ਸਾਧ ਸੰਗਤ ਜੀ, ਜਿਹੜੇ ਅੱਜ ਦੇ ਜ਼ਮਾਨੇ ਦੇ ਮਹਾਂਪੁਰਸ਼ ਨੇ, ਉਹ ਮਹਾਂਪੁਰਸ਼ ਚੱਕਰੀਆਂ ਲਾਉਂਦੇ ਨੇ, ਲੋਕਾਂ ਨੂੰ ਤਾਰਦੇ ਨੇ, ਪਰ ਉਹ ਚੱਕਰੀਆਂ ਗੱਡੀਆਂ 'ਚ ਲਾਉਂਦੇ ਨੇ। ਜਿਵੇਂ ਸੰਤ ਬਾਬਾ ਬਲਵਿੰਦਰ ਸਿੰਘ ਹੋਇਆ, ਸੰਤ ਲਾਹੌਰਾਂ ਵਾਲੇ ਹੋਏ, ਹੋਰ ਵੀ ਕਈ ਮਹਾਂਪੁਰਸ਼ ਨੇ ਜਿਨ੍ਹਾਂ ਦੇ ਆਪਾਂ ਨਾਂ ਵੀ ਨਹੀਂ ਯਾਦ ਲੈ ਸਕਦੇ। ਪਰ ਅੱਜ ਉਹ ਮਹਾਂਪੁਰਸ਼ ਗੱਡੀਆਂ ਦੇ ਵਿੱਚ ਬੈਠ ਕੇ ਲੋਕਾਂ ਨੂੰ ਤਾਰ ਰਹੇ ਨੇ। ਉਹ ਪਹਿਲੇ ਮਹਾਂਪੁਰਸ਼ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰੇ ਅਖੂਟਾਂ ਦੇ ਵਿੱਚ ਪੈਦਲ ਯਾਤਰਾ ਕਰਕੇ ਚੱਕਰੀ ਲਾਈ, ਤਾਂ ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ, ਵੱਡੇ ਵੱਡੇ ਰਾਖਸ਼ਾਂ ਨੂੰ, ਹੋਰ ਵੀ ਕਈ ਮਹਾਂਪੁਰਸ਼ ਜਿਹੜੇ ਪਾਪੀ ਲੋਕ ਤੇ, ਉਹਨਾਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਰਿਆ। ਬਾਲਾ ਮਰਦਾਨਾ ਉਹਨਾਂ ਦੇ ਅੰਗੀ ਸੇ, ਸਾਥੀ ਸੀ, ਉਹ ਉਹਨਾਂ ਦੇ ਨਾਲ ਚੱਲ ਰਹੇ ਸਨ। ਜਿੱਧਰ ਨੂੰ ਵੀ ਜਾਣਾ, ਕੋਈ ਗੱਡੀ ਦੀ ਲੋੜ ਨਹੀਂ, ਕੋਈ ਮੋਟਰਸਾਈਕਲ ਦੀ ਲੋੜ ਨਹੀਂ, ਕੋਈ ਕਾਸੇ ਦੀ ਵੀ ਲੋੜ ਨਹੀਂ। ਸਤ ਕਰਤਾਰ ਦਾ ਭਾਣਾ ਮੰਨਣਾ, ਚੱਲ ਮਰਦਾਨਿਆ ਫਲਾਣੇ ਦੇਸ਼, ਉੱਥੇ ਜਾ ਪ੍ਰਗਟ ਹੁੰਦੇ ਸੀ। ਪਰ ਉਹਨਾਂ ਨੇ ਇੰਨੀ ਦੁਨੀਆ ਤਾਰੀ, ਬਲੀ ਭੰਡਾਰੀ ਵਰਗੇ ਤਾਰੇ, ਹੋਰ ਵੀ ਕਈ ਪਾਪੀ ਤੇ ਜਿਹੜੇ ਇਸ ਦੁਨੀਆ ਦੇ ਉੱਤੇ, ਉਹ ਸਾਰੇ ਤਾਰੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਇਆ, ਮਿਟ ਹਨੇਰ ਧੁੰਦ ਜੱਗ ਚਾਨਣ ਹੋਇਆ। ਅੱਜ ਦਾ ਜਿਹੜਾ ਦਿਹਾੜਾ ਆ ਰਿਹਾ ਹੈ, ਕੱਲ੍ਹ ਦਾ ਜਾਂ ਪਰਸੋਂ ਦਾ ਜਾਂ 7 ਤਰੀਕ ਦਾ ਜਾਂ 8 ਤਰੀਕ ਦਾ, ਜਾਂ 5 ਦਾ।
5 ਦਾ।
ਹੁਣ ਤਾਂ ਸਾਡੀ ਜਿਹੜੀ ਸੰਗਤ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਸਿਆਣੀ ਹੋ ਗਈ। ਮਹੀਨੇ ਵਾਂਗੂ ਚੱਲੀ ਜਾਂਦਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਚਲੋ ਜੀ ਮਨਾਏ ਜਾਂਦੇ ਨੇ। ਜੇ ਇਕੱਠਾ ਮਨਾਉਣ ਤਾਂ ਇਕੱਠਾ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਜਿਹੜੇ ਸਾਡੇ ਗ੍ਰੰਥੀ ਭਾਈ ਨੇ, ਉਹਨਾਂ ਕੋਲੇ ਫਿਰ ਟਾਈਮ ਇਕੱਠਾ ਨਹੀਂ ਹੁੰਦਾ। ਇਸ ਕਰਕੇ ਇਹ ਬਹੁਤ ਵਧੀਆ ਵਿਚਾਰ ਨੇ ਜਿਹੜਿਆਂ ਦੇ ਨਾਲ ਬਦਲ ਬਦਲ ਕੇ ਚੱਲ ਰਿਹਾ ਹੈ, ਮਹੀਨਾ ਚੱਲੀ ਜਾਂਦਾ ਹੈ, ਮਹੀਨਾ ਉਹਨਾਂ ਦਾ ਨਾਂ ਵੱਡਾ ਹੁੰਦਾ ਹੈ। ਪਰ ਇਸ ਕਰਕੇ ਥੋੜ੍ਹਾ ਜਿਹਾ ਦਾਸ ਨੂੰ ਟਾਈਮ ਮਿਲਿਆ ਇੰਨਾ ਕੁ ਬੋਲਣ ਦਾ।
ਆਓ ਕੁਛ ਤਰਕ ਦੀ ਗੱਲ ਕਰੀਏ, ਵਿਚਾਰ ਦੀ ਗੱਲ ਕਰੀਏ। ਪਿਓ ਨੂੰ ਪਿਓ ਆਖਣ ਦਾ ਤਾਂ ਹੀ ਫਰਜ਼ ਹੈ। ਪਿਓ ਕਹਿੰਦਾ ਮੇਰੇ ਆਖੇ ਤੇ ਲੱਗਦੇ ਨਹੀਂ। ਨਹੀਂ, ਅਸੀਂ ਵੱਡੇ ਵਡੇਰਿਆਂ ਦੀ ਛਵੀ ਖਰਾਬ ਕਰਤੀ।
ਦੁੱਖਾਂ ਦਾ ਇਲਾਜ ਕਰਨਾ ਸੀ। ਦੁੱਖ ਕਿਉਂ ਹੈ? ਬਾਕੀ ਸੁੱਖ ਬਚਨੇ ਸੀ। ਸੋ ਕੀ ਪ੍ਰਾਪਤ ਕਰਨਾ, ਸਭ ਦੇਹੀ 'ਚ ਮਿਲੇਗਾ, ਪੇਟ 'ਚ ਨਹੀਂ ਕੋਈ ਪੜ੍ਹ ਕੇ ਆਉਂਦਾ। ਸੋ ਜੰਗਲਾਂ 'ਚ ਜਨਮ ਲਿਆ, ਕੁਛ ਵੀ ਨਹੀਂ ਸਿੱਖਿਆ ਜਾਣਾ। ਜੇ ਅਸੀਂ ਸੋ ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਉਹ ਆਪਣਾ ਫਰਜ਼ ਨਿਭਾ ਰਹੇ ਹਨ। ਅਸੀਂ ਮਨੁੱਖ ਹੋ ਕੇ ਹੱਦਾਂ ਪਾ ਲਈਆਂ, ਵੰਡੀਆਂ ਪਾ ਲਈਆਂ। ਗਰੀਬੀ ਸੀ, ਪਿਆਰ ਸੀ, ਇਤਫਾਕ ਸੀ। ਸੋ ਮਾਇਆ ਆ ਗਈ, ਡਾਂਗਾਂ ਕੱਢ ਲਈਆਂ, ਸ੍ਰੀ ਸਾਹਿਬ ਕੱਢ ਲਏ, ਹਥਿਆਰ ਕੱਢ ਲਏ, ਵੰਡਣ ਦਾ ਰੌਲਾ ਪੈ ਗਿਆ। ਸੋ ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਇਹ ਸਾਨੂੰ ਭਵਜਲ ਚੋਂ ਕੱਢ ਸਕਦੀ ਹੈ, 84 ਚੋਂ ਕੱਢ ਸਕਦੀ ਹੈ। ਅੱਛਾ, ਜੇ ਥਾਲੀ 'ਚ ਗੋਲ ਬੈਂਗਣ ਹੈ, ਇੱਕ ਪਾਸੇ ਟੇਢਾ ਕਰੋ, ਇੱਕ ਪਾਸੇ ਉੱਚਾ ਪਾਸਾ ਕਰੋ, ਇੱਕ ਪਾਸੇ ਨੀਵਾਂ। ਅੱਛਾ, ਉਹ ਬੈਂਗਣ, ਗੋਲ ਬੈਂਗਣ ਉੱਧਰ ਨੂੰ ਚਲਿਆ ਜਾਣਾ ਹੈ। ਅਸੀਂ ਉਸਾਰੂ ਹਾਂ, ਅਸੀਂ ਜਜ਼ਬਾਤੀ ਹਾਂ, ਅਸੀਂ ਤੱਤੇ ਹਾਂ। ਨਹੀਂ, ਸਾਂਝੀ ਗੱਲ ਕਰਨੀ ਪਏਗੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਖੱਤਰੀ, ਬ੍ਰਾਹਮਣ, ਸੂਦ, ਵੈਸ, ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਹੈ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੱਛਾ, ਉਹ ਪ੍ਰਗਟੇ ਹੀ ਹੋਏ ਹਨ। ਅੰਦਰਲੀਆਂ ਅੱਖਾਂ ਵੇਖਣਗੀਆਂ। ਸੋ ਕੰਨ ਨਿਰੰਕਾਰ ਤੱਕ ਖੜ ਸਕਦੇ ਹਨ। ਪੜ੍ਹਨਾ ਪਏਗਾ, ਸੁਣਨਾ ਪਏਗਾ, ਜੁੜਨਾ ਪਏਗਾ, ਫਿਰ ਧਿਆਨ ਲਾਣਾ ਪਏਗਾ, ਫਿਰ ਸਮਝਣਾ ਪਏਗਾ। ਇੱਕੋ ਹੀ ਹੈ ਭਾਈ, ਇੱਕ ਗੋਡ is one, ਇੱਕੋ ਹੀ ਹੈ। ਇਹ ਇੱਕ ਬੁਝਾਰਤ ਹੈ, ਇਹ ਬੁੱਝਣੀ ਪਏਗੀ। ਰੱਬ ਦਾ ਝਗੜਾ ਛੱਡ ਕੇ ਤੂੰ ਜੀ। ਅੱਛਾ, ਤੂੰ ਜਿਵੇਂ ਜੀਣਾ ਹੈ ਜੀ, ਸਦੀਆਂ ਤੋਂ ਸੰਸਾਰ ਇਹ ਚੱਲ ਰਿਹਾ ਹੈ। ਤੂੰ ਜ਼ਿਆਦਾ ਜੰਪਿਆ ਸਿਆਣਾ ਨਹੀਂ, ਪਰਮੇਸ਼ਰ ਦੀ ਵਿਵੇਕ ਬੁੱਧ ਹੈ, ਪਰਮੇਸ਼ਰ ਦਾ ਖਾਲਸਾ ਰਾਜ ਹੈ। ਹਿਲਾ ਕੇ ਵਿਖਾ ਪਿਆਰੇ, ਨਹੀਂ ਹਿੱਲਣਾ। ਸੋ ਤੂੰ ਨੀਵੇਂ ਵਾਲੇ ਪਾਸੋਂ ਉੱਤੇ ਪਾਣੀ ਖੜੇ ਨਾ, ਕਿੰਨਾ ਖਰਚਾ ਲੱਗੇਗਾ? ਅੱਛਾ, ਹੈ ਤੇਰਾ ਇੰਨਾ ਖਰਚਾ ਲਾ ਲੇਗਾ? ਨਹੀਂ, ਬਿਲੀਅਨ, ਟ੍ਰਿਲੀਅਨ, ਬੇਅੰਤ ਹੈ, ਅੱਖਰ ਮੁੱਕ ਜਾਣੇ। ਸਮੁੰਦਰ ਚੋਂ ਸਾਰਾ ਪਾਣੀ ਸਮੁੰਦਰ 'ਚ ਜਾ ਰਿਹਾ ਹੈ। ਇਹ ਨਦੀਆਂ, ਨਾਲੇ, ਦਰਿਆ ਕੋਈ ਵਿਰਲੇ ਸਮੁੰਦਰ ਤੱਕ ਪਹੁੰਚਦੇ ਹਨ। ਉੱਥੋਂ ਭਾਫ ਬਣ ਕੇ ਪਹਾੜਾਂ ਨੂੰ ਟਕਰਾਉਂਦਾ ਹੈ, ਮੀਂਹ ਪੈਂਦਾ ਹੈ। ਮੀਂਹ ਪਾਇਆ, ਪਰਮੇਸ਼ਰ ਪਾਇਆ, ਫਿਰ ਸਮੁੰਦਰ 'ਚ ਜਾ ਰਿਹਾ ਹੈ। ਇਹ ਪਾਣੀ ਦੀ ਬੂੰਦ, ਨਿੱਕੀ ਜਿਹੀ ਬੂੰਦ ਟੱਪਦੀ ਹੈ, ਸਮੁੰਦਰ ਦੇ ਹੀ ਰੂਪ ਹੋ ਜਾਏਗੀ ਜੇ ਪਾਣੀ 'ਚ ਮਿਲੇਗੀ। ਸੋ ਅਸੀਂ ਕੀ ਕਰੀਏ, ਕਿਉਂ ਕਰਨਾ, ਕਿਵੇਂ ਕਰਨਾ? ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਅਸੀਂ ਕਿਰਤ ਕਰਨੀ ਹੈ, ਮਿਹਨਤ ਕਰਨੀ ਹੈ। ਸਾਰੇ ਆ ਭਗਤ ਗੁਰੂ ਸਾਹਿਬਾਨ ਸਾਰੇ ਕਿਰਤੀ ਹਨ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦਾ 25/11/2025 ਨੂੰ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਜੋ 350 ਸਾਲ ਮਨਾਇਆ ਜਾ ਰਿਹਾ ਹੈ। ਕੁਛ ਅਸੀਂ ਪੱਲੇ ਬੰਨ੍ਹਣਾ ਹੈ। ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਗਿਆਨ ਚਾਹੀਦਾ ਹੈ। ਦਿਲਾਂ ਦੀ ਹਾਕ ਦਿਲ ਜਾਣਨਗੇ। ਤੇਰੇ ਵਰਗਾ ਹੀ ਹੈ ਦੂਸਰਾ। ਉਹ ਕੀ ਹੋਰ ਅਰਸ਼ਾਂ ਤੋਂ ਖਾਣਾ ਆਉਂਦਾ ਉਹਦੇ ਲਈ? ਨਹੀਂ, ਤੂੰ ਹੀ ਭੋਜਨ ਛਕਣਾ, ਉਹ ਹੀ ਭੋਜਨ ਛਕਦਾ ਹੈ। ਤੂੰ ਮਾਸ ਹੱਡੀ ਮਿੱਝ ਦਾ ਬਣਿਆ ਹੈ, ਖੂਨ ਦਾ ਬਣਿਆ ਹੈ, ਉਹ ਵੀ ਮਾਸ ਹੱਡੀ ਪੰਜਾਂ ਤੱਤਾਂ ਦਾ ਬਣਿਆ ਹੈ। ਵੈਸੇ ਚਾਰ ਤੱਤਾਂ ਦਾ ਬਣੇ ਹਾਂ, ਪੰਜਵਾਂ ਤੱਤ ਕੀ ਹੈ? ਆਕਾਸ਼। ਜਿਵੇਂ ਰੁੱਖ ਨੂੰ ਪੁੱਠਾ ਕਰ ਲਓ, ਰੁੱਖ ਧਰਤੀ 'ਚੋਂ ਸਭ ਕੁਛ ਲੈ ਰਿਹਾ ਹੈ, ਹਵਾ 'ਚੋਂ ਲੈ ਰਿਹਾ ਹੈ। ਇੱਦਾਂ ਹੀ ਸਾਡਾ ਉੱਪਰ ਖੋਪਰੀ ਹੈ, ਇਹਦੇ 'ਚ ਆਕਾਸ਼ ਨਾਲ ਜੁੜਿਆ ਹੋਇਆ ਹੈ। ਆਹ ਗੂਗਲ ਦੇਖ ਲਓ, ਨਕਲੀ ਹੈ। ਇਹ ਮਨ ਰੂਪ, ਇਹ ਸ੍ਰੀ ਹੈ, ਕਿੰਨੀ ਤਾਕਤ ਹੈ ਇਹਦੇ 'ਚ। ਬੰਦਾ ਆਈ ਤੇ ਆ ਜੇ, ਬਹੁਤ ਤਾਕਤਵਰ ਹੈ। ਸੂਖਮ ਚੀਜ਼ ਬਹੁਤ ਤਗੜੀ ਹੈ।
ਅਸੀਂ ਡਰਨ ਲੱਗ ਪਏ ਇੱਕ ਦੂਜੇ ਤੋਂ। ਅੱਛਾ, ਹਥਿਆਰ ਬਣਾਉਣ ਲੱਗੇ। ਵਿਗਿਆਨ, ਗਿਆਨ, ਸਾਇੰਸ ਕੀ ਹੈ? ਠੀਕ ਹੈ, ਇਹਨੇ ਬਾਹਰ ਵੱਡਾ ਕੀਤਾ, ਸਹੂਲਤਾਂ ਬਖਸ਼ੀਆਂ, ਕੀ ਸੁੱਖ ਮਿਲ ਗਿਆ? ਨਹੀਂ ਪਿਆਰੇ, ਅਸੀਂ ਦੁਖੀ ਹਾਂ, ਦੁਖੀ ਹਾਂ, ਦੁਖੀ ਹਾਂ। ਅੱਛਾ, ਅੰਦਰ ਵੱਡਾ ਕਰਨਾ ਹੈ। 99 ਪੁਆਇੰਟ ਮਨ ਦਾ ਹੀ ਖੇਲ ਹੈ ਸਾਰਾ। ਦੋ ਸ਼ਬਦ ਆਏ, ਇੱਕ ਭੈੜੀ ਖੁਰਾਕ ਇੰਨਾ ਮਾੜਾ ਸਰੀਰ ਤੇ ਨਹੀਂ ਅਸਰ ਪਾਉਂਦੀ, ਪਾਉਂਦੀ ਪਾਉਂਦੀ ਬਹੁਤ ਪਾਉਂਦੀ। ਕਈ ਦੇਖਿਆ ਨਾ, ਸਵੇਰੇ ਚਾਹ ਵਾਲੇ ਥਾਂ ਵੀ ਸ਼ਰਾਰਤੀ ਪਾਣੀ ਪੀਂਦੇ ਹਨ, ਫਿਰ ਵੀ ਕਿੰਨਾ ਚਿਰ ਕੱਢ ਜਾਂਦੇ ਹਨ। ਬਹੁਤ ਤਾਕਤਵਰ ਸਰੀਰ ਬਣਾਇਆ ਹੈ। ਜਦੋਂ ਅਸੀਂ ਹੱਦਾਂ, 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 ਹੱਦਾਂ ਪਾਰ ਕਰੀ ਜਾਂਦੇ ਹਾਂ, ਫਿਰ ਢਹਿੰਦਾ ਹੈ। ਅੱਛਾ, ਪਾਣੀ ਵੀ ਇੱਕ ਵਾਰੀ ਜਾ ਕਹਿੰਦਾ, ਜਦ ਖੁਦਕਸ਼ੀ ਕਰ ਰਿਹਾ, ਜਾ ਨਲਾਇਕ ਜੀ, ਪਾਣੀ ਵਾਂਗੂ ਨਿਰਮਲ ਹੋਣਾ ਪਏਗਾ। ਇਹ ਸਾਡੀ ਮੈਲ ਉਤਾਰੇਗਾ। ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ, ਨੈਗੇਟਿਵ ਸੋਚ, ਦੂਸਰੇ ਦਾ ਸਾੜਾ। ਜੇ ਗੱਡੀ ਕਿਸੇ ਨੇ ਵੱਡੀ ਲਈ ਹੈ, ਤਰੱਕੀ ਤੇ ਹੈ, ਤੂੰ ਵੀ ਹੋ ਜਾਏਗਾ। ਜਦੋਂ ਦੂਸਰੇ ਦਾ ਭਲਾ ਮੰਗਾਂਗੇ, ਕਰਾਂਗੇ, ਤੇਰਾ ਭਲਾ ਹੋ ਜਾਣਾ ਹੈ। ਅੱਛਾ, ਸੋ 2030 ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਅੱਜ ਸ਼ਾਂਤੀ ਹੈ, ਸਭ ਕੁਛ ਲੈ ਕੇ ਰਾਜੇ ਬਣ ਕੇ ਵੀ ਨਹੀਂ, ਰਾਜੇ ਵੀ ਰੱਜੇ ਹੋਏ ਦਾ ਨਾਂ ਹੈ, ਉੱਪਰ ਹੈ। ਇਹ ਸਾਡੀ ਸੋਚ, ਪੋਜ਼ਿਟਿਵ ਸੋਚ, ਚੜ੍ਹਦੀ ਕਲਾ ਸੋਚ। ਸੋ ਪਰਮੇਸ਼ਰ ਦਾ ਦੂਸਰਾ ਰੂਪ ਹੈ, ਹਾਂ, ਦੂਸਰਾ ਰੂਪ ਹੈ ਉਹਦਾ ਮਾਇਆ, ਜੋ ਅੱਖਾਂ ਨਾਲ ਵੇਖਿਆ ਹੈ, ਸਾਰੀ ਮਾਇਆ, ਇਹਦੇ ਪਿੱਛੇ ਸੱਚਾਈ ਹੋਰ ਹੈ। ਵਿਰਲੇ ਨੂੰ ਸਮਝ ਲੱਗੇਗੀ। ਆ ਕਰੋਨਾ ਆਇਆ ਨਾ, ਅਗਲੇ ਦਿਨ ਕੌਣ ਹੈ ਤੇਰਾ ਆਪਣਾ, ਪਤਾ ਲੱਗ ਗਿਆ ਨਾ, ਪਰ ਅਸੀਂ ਢੀਠ ਮਿੱਟੀ ਦੇ ਹਾਂ। ਸੋ ਕੀ ਪ੍ਰਾਪਤ ਕਰਨਾ ਇਸ ਦੇਹੀ ਚੋਂ ਮਿਲੇਗਾ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਤੂੰ ਪਰੇਸ਼ਾਨ ਨਾ ਹੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟੇ ਹੋਏ ਹਨ। ਉਹਨਾਂ ਨੇ ਗ੍ਰਹਿਸਤੀ ਜੀਵਨ ਜੀਆ, ਹਲ ਚਲਾਏ, ਵਪਾਰ ਕੀਤਾ, ਸਭ ਕੁਛ ਕੀਤਾ, ਪਰ ਅਸੀਂ ਛਵੀ ਖਰਾਬ ਕੀਤੀ। ਅੱਜ 95% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ, ਤਾਂ ਹੀ ਸਿੱਖੀ ਥੱਲੇ ਨੂੰ ਢਹਿੰਦੀ ਕਲਾ ਵੱਲ ਹੈ। ਤੂੰ ਪੰਥ ਦੀ ਚਿੰਤਾ ਨਾ ਕਰ। ਨਾ ਅਸੀਂ ਸਿੱਖ ਹਾਂ, ਨਾ ਸਾਡੇ ਕੋਲ ਸਿੱਖੀ ਹੈ, ਅਸੀਂ ਭੇਖੀ ਹਾਂ। ਇਹ ਤੇਰਾ ਪਾਜ ਖੁੱਲ੍ਹ ਜਾਣਾ ਹੈ, ਤੇਰੀ ਗਠਰੀ ਖੁੱਲ੍ਹ ਜਾਣੀ ਹੈ। ਪਿਆਰੇ ਜਾਗ, ਪਿਆਰੇ ਜਾਗ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਸਤਿਗੁਰ ਨਾਨਕ ਦੇਵ ਸਾਹਿਬ ਜੀ ਪ੍ਰਗਟੇ ਹੋਏ ਹਨ। ਇਹ ਆਂਹਦੇ ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਅੱਛਾ, ਇਹ ਪਿਤਾ ਗਰੀਬ ਸੀ। ਅੱਛਾ, ਸਤਿਗੁਰ ਕੀ ਹੈ? ਸਤਿਗੁਰ ਹੈ ਪਰਮੇਸ਼ਰ ਪਾਰਬ੍ਰਹਮ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰੂ ਹੈ ਸੀ? ਹਾਂ, ਸਤਿਗੁਰੂ ਸੀ। ਸਤਿਗੁਰ ਕੌਣ ਹੈ? ਪਰਮੇਸ਼ਰ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਸਮੇਂ 'ਚ ਹੈ। ਅੱਛਾ, ਇਹ ਪਿਤਾ ਗਰੀਬ ਸੀ, ਇਹ ਬੱਚਾ ਪੜ੍ਹ ਗਿਆ, IPS ਅਫਸਰ ਬਣ ਗਿਆ, ਜੱਜ ਬਣ ਗਿਆ, SP ਬਣ ਗਿਆ। ਅੱਛਾ, ਵੱਡੀ ਕੁਰਸੀ ਤੇ ਬਹਿ ਗਿਆ, ਲੋਕ ਸਲਾਮਾਂ ਕਰਨ ਲੱਗ ਪਏ। ਸਤਿਗੁਰ ਬਹਿ ਗਿਆ ਨਾ ਅੰਦਰ, ਹੋਣ ਲੱਗ ਪਈਆਂ ਸਲਾਮਾਂ। ਠੀਕ ਹੈ ਪਿਆਰੇ, ਇਹ ਪਿਤਾ ਕਮਜ਼ੋਰ ਸੀ, ਗਰੀਬੀ ਸੀ, ਇਹ ਬੱਚੀ ਪੜ੍ਹ ਗਈ, ਵੱਡੀ ਕੁਰਸੀ ਤੇ ਬਹਿ ਗਈ, ਪ੍ਰਧਾਨ ਮੰਤਰੀ ਬਣ ਗਈ। ਅੱਛਾ, ਮੁੱਖ ਮੰਤਰੀ ਬਣ ਗਿਆ। ਠੀਕ ਹੈ, ਥਾਨ ਸੁਹਾਵਾ ਹੋ ਗਿਆ ਨਾ। ਸਾਰੇ ਸਲਾਮਾਂ ਕਰਦੇ ਹਨ, ਸਲੂਟ ਮਾਰਦੇ ਹਨ। ਅੱਛਾ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਰਤ, ਚੱਲ ਚਲਾਈ ਦਾ ਮੇਲਾ ਹੈ ਪਿਆਰੇ। ਤੂੰ ਪਰਮੇਸ਼ਰ ਦਾ ਖੇਲ ਵੇਖ, ਜਿਹੜੀ ਚੀਜ਼ ਦੀ ਲੋੜ ਹੈ ਆਪੇ ਪ੍ਰਗਟ ਹੋਏਗੀ। ਪਹਿਲੋਂ ਨੌ ਨੌ 10-10 ਬੱਚੇ ਸੀ, ਇੱਕ ਇੱਕ ਦੋ ਦੋ ਜੀ ਕਮਾਉਣ ਵਾਲੇ ਸੀ। ਠੀਕ ਹੈ, ਅਸੀਂ ਮਿਹਨਤ ਕਰਕੇ, ਸਾਨੂੰ ਕਹਿੰਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੋ, ਅਸੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ ਲੱਗ ਪਏ। ਸਾਨੂੰ ਕਹਿੰਦੇ ਪਪੂਲਰ ਲਾਓ, ਸਫੈਦੇ ਲਾਓ, ਗੰਨਾ ਲਾਓ, ਅਸੀਂ ਸਭ ਕੁਝ ਕਰ ਲਿਆ। ਸਾਰਾ ਜੰਗਲ ਹੀ ਸੀ। ਅਸੀਂ ਮਿਹਨਤੀ ਸੀ। ਸਾਨੂੰ ਜਿੱਧਰ ਕਿਹਾ ਸੀ ਕਰਤੇ, ਫਤਿਹ ਕਰਤੇ। ਕਹਿੰਦੇ ਗੁਰੂ ਘਰ ਬਣਾਓ, ਉੱਚੇ ਨਿਸ਼ਾਨ ਗੁਰੂ ਮਹਾਰਾਜ ਦੀ ਬਹੁਤ, ਇਹ 239 ਸਾਲ ਚ ਬਹੁਤ ਕੁਝ ਸਾਨੂੰ ਖਜ਼ਾਨਾ ਦਿੱਤਾ ਹੈ। ਅਸੀਂ ਗੁਰੂ ਘਰ ਹੁਣ ਤਾਂ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਾਲੀ ਵੀ ਰੋਕਦੀ ਹੈ, ਗੁਰੂ ਘਰ ਇੱਕ ਹੀ ਚਾਹੀਦਾ ਪਿੰਡ 'ਚ। ਸਾਨੂੰ ਜੋ ਸਮਝਾਇਆ ਗਿਆ, ਅਸੀਂ ਰਿਕਾਰਡ ਤੋੜ ਕੰਮ ਕੀਤੇ। ਅੱਛਾ, ਨਹੀਂ, ਦੁਰਮਤ ਦਾ ਪ੍ਰਚਾਰ ਹੋਇਆ ਸਾਨੂੰ। ਇਹ ਗਰੀਬੀ ਗਦਾ ਹਮਾਰੀ, ਇੱਥੇ ਆਉਣਾ ਪਏਗਾ। ਮਨ ਨੀਵਾਂ, ਮਤ ਉੱਚੀ ਚਾਹੀਦੀ ਸੀ। ਨਹੀਂ, ਅਸੀਂ ਕੀ ਖੱਟਿਆ, ਕੀ ਵਟਿਆ, ਇਹ ਹਿਸਾਬ ਲਾਣਾ ਪਏਗਾ। ਜੇ ਗੱਡੀ ਨੂੰ ਰੇਸ ਦੇਈ ਜਾਈਏ, ਨਹੀਂ, ਗੇਅਰ ਹੀ ਨਹੀਂ ਪਾਇਆ। ਜੇ ਨਿਰੀਆਂ ਗੱਲਾਂ ਕਰੀ ਜਾਈਏ, ਕੁਛ ਨਹੀਂ ਹੋਣਾ। ਹਾਰਡ ਵਰਕ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ ਜੀ। ਇਹੀ ਭਗਤਾਂ ਨੇ ਕਾਰਜ ਕੀਤਾ। ਅਸੀਂ ਛਵੀ ਖਰਾਬ ਕਰਤੀ, ਜਾਦੂ ਵਾਲੀਆਂ ਗੱਲਾਂ, ਕਥਾ ਕਹਾਣੀਆਂ ਸੁਣਾ ਕੇ। ਨਹੀਂ, ਅਸੀਂ ਆਪ ਜ਼ਿੰਮੇਦਾਰ ਹਾਂ। ਸਾਨੂੰ ਕੀੜੇ ਪੈਣਗੇ, ਅਸੀਂ ਤੜਫ ਤੜਫ ਮਰਾਂਗੇ। ਠੀਕ ਹੈ, ਜੇ ਕੋਈ ਗਲਤ ਪ੍ਰਚਾਰ ਕਰੇਗਾ, ਆਪ ਜ਼ਿੰਮੇਦਾਰ ਹੈ। ਜੇ ਨਹੀਂ ਪਤਾ, ਚੁੱਪ ਕਰ ਜਾਈਏ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਕੰਨ ਨਿਰੰਕਾਰ ਤੱਕ ਖੜਨਗੇ। ਦਿਲ ਇਹ ਕੰਡਕਟਰ ਹੈ, ਸੀਟੀ ਵਜਾਏਗਾ। ਅੱਛਾ, ਇਹ ਮਨ, ਇਹ ਸਾਡਾ ਡਰਾਈਵਰ ਹੈ। ਜੇ ਮੈਂ ਭੂਮੀਆ ਹਾਂ, ਜ਼ਮੀਨ ਖਰੀਦਣ ਦਾ ਮੈਨੂੰ ਕੀੜਾ ਹੈ ਦਿਮਾਗ 'ਚ, ਉਸੇ ਨਵੇਂ ਨਵੇਂ ਪਲਾਨ ਬਣਨਗੇ। ਜੇ ਮੈਂ ਕਾਮੀ ਹਾਂ, ਫਿਰ ਉਹੋ ਜਿਹੇ ਨਵੇਂ ਨਵੇਂ ਪਲਾਨ ਬਣਨਗੇ। ਜਿਹੜਾ ਕੰਮ ਕਵਰ ਕਰਾਂਗੇ, ਉਹਦੇ 'ਚ ਮਾਹਰ ਹੋ ਜਾਵਾਂਗੇ ਜੀ। ਅੱਛਾ, ਜੇ ਤਰਖਾਣ ਹੈ, ਉਹ ਜੇ ਲੱਕੜ ਰੁੱਖ ਥੱਲੇ ਖੜਾ ਹੈ, ਦੇਖੇਗਾ ਕੀ ਕੀ ਬਣੇਗਾ। ਠੀਕ ਹੈ, ਆਜ਼ਾਦੀ ਹੈ ਪਰਮੇਸ਼ਰ ਵੱਲੋਂ ਸਾਰਿਆਂ ਨੂੰ। ਸਾਰੇ ਸੰਸਾਰ ਤੇ ਜੋ ਗੱਲ ਲਾਗੂ ਹੁੰਦੀ ਹੈ, ਉਹ ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ। ਅੱਛਾ, ਇਹ ਜਾਦੂ ਵਾਲੀਆਂ ਗੱਲਾਂ ਛੱਡ ਦੇ ਜੀ, ਜਾਂ ਜਾਦੂ ਕਰਕੇ ਜਿੱਤ ਲੈ ਬਾਜੀ, ਨਹੀਂ ਹਾਰ ਜਾਏਗਾ ਪਿਆਰੇ ਜੀ। ਇਹ ਸਤਿਗੁਰੂ ਨਾਨਕ ਪ੍ਰਗਟ ਹੀ ਹੋਏ ਹਨ। ਅੱਜ 5/11/2025, ਸਾਰੇ ਦੇਸ਼ ਵਿਦੇਸ਼ 'ਚ ਉਹਨਾਂ ਦੀ ਕਿਰਤੀ ਗਾਈ ਜਾਏਗੀ। ਅੱਛਾ, ਲੰਗਰ ਲਾਏ ਜਾਣਗੇ, ਇਹ ਨਗਰ ਕੀਰਤਨ ਹੋਣਗੇ। ਜਾਗੋ ਭਾਈ ਜਾਗੋ, ਗੁਰਬਾਣੀ ਜਗਾਉਣ ਵਾਸਤੇ ਆਈ ਹੈ। 99 ਪੁਆਇੰਟ ਸਾਰਾ ਮਨ ਦਾ ਖੇਲ ਹੈ, ਮਨ ਦੀ ਖੁਰਾਕ ਕੀਰਤਨ ਹੈ, ਸਮਝ ਹੈ, ਗਿਆਨ ਹੈ, ਧਿਆਨ ਹੈ। ਜੇ ਇੱਥੋਂ ਪਤਾ ਲੱਗ ਗਿਆ 250 ਕਿਲੋਮੀਟਰ ਦੂਰ ਹੈ ਦਿੱਲੀ, ਨਹੀਂ ਪਹੁੰਚ ਜਾਵਾਂਗੇ? ਨਹੀਂ, ਟੁਰਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਇੱਕ ਥਿਉਰੀ ਹੈ, ਇੱਕ ਪ੍ਰੈਕਟੀਕਲ ਹੈ।
ਸਾਰੇ ਖਜ਼ਾਨਾ, ਜੇ ਤੂੰ ਮਾਇਆ ਲੈਣੀ ਹੈ ਤ੍ਰਿਕੁਟੀ ਖੋਲ੍ਹ ਲੈ, ਜੇ ਪਰਮੇਸ਼ਰ ਨੂੰ ਮਿਲਣਾ ਹੈ ਫਿਰ ਆਤਮਾ 'ਚ ਸਾਰੇ ਖਜ਼ਾਨੇ ਹਨ। ਅੱਛਾ, ਕਾਰ ਅੰਦਰ ਕਿਵੇਂ ਹੈ? ਕਾਰ ਅੰਦਰ ਹੈ, ਮਿਹਨਤ ਕਰ। ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਕੋਈ ਨਾ ਕੋਈ ਟਾਇਰ ਬਣਾ ਰਿਹਾ, ਕੁਛ ਕੁਛ ਬਣਾ ਰਿਹਾ ਹੈ। ਕਾਰ ਅੰਦਰੋਂ ਨਿਕਲੇ ਜੀ, ਮਾਇਆ ਦੇ ਕਾਰ ਲੈ ਲੈ। ਅੱਛਾ, ਸਾਰੀ ਚੀਜ਼ ਅੰਦਰ ਹੈ। ਤੂੰ ਪਤਨੀ ਦੇ ਲਾਇਕ ਹੋਣਾ ਸੀ। ਜਿਹੜੀ ਤੈਨੂੰ ਕੁਰਸੀ ਮਿਲੀ ਹੈ, ਜੋ ਕੁਛ ਮਿਲਿਆ ਹੈ, ਬਹੁਤ ਕੁਛ ਮਿਲਿਆ ਹੈ। ਤੂੰ ਕਈਆਂ ਤੋਂ ਅੱਗੇ ਹੈ, ਕਈਆਂ ਤੋਂ ਪਿੱਛੇ ਹੈ। ਠੀਕ ਹੈ, ਅਧਿਕਾਰੀ ਬਣਨਾ ਪਏਗਾ ਜੀ। ਤੂੰ ਨਾ ਪਰੇਸ਼ਾਨ ਹੋ, ਤੇਰੇ ਸੋਚ ਵਰਗਾ ਤੈਨੂੰ ਮਿਲ ਜਾਏਗਾ ਜੀ। 9417437746। ਕੋਈ ਸਾਥੀ ਚਾਹੀਦਾ ਹੈ ਜੋ ਸਾਥ ਦੇਵੇ। ਸੋ ਦਾਸ ਨੇ USA ਦੀ 3 ਸਾਲ ਵਿੱਦਿਆ ਲਈ ਹੈ ਜੀ। ਸੋ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਉਹ ਪ੍ਰਗਟੇ ਹੋਏ ਹਨ। ਵੇਖਣ ਵਾਲੀ ਅੰਦਰਲੀ ਅੱਖ ਵੇਖੇਗੀ ਜੀ। ਬਿਨਾਂ ਅੱਖਾਂ, ਬਿਨਾਂ ਕੰਨਾਂ, ਬਿਨਾਂ ਪੈਰਾਂ ਚੱਲਣਾ ਪਏਗਾ। ਸਾਰਾ ਮਨ ਦਾ ਖੇਲ ਹੈ। ਹੁਣੇ ਮੈਂ USA, ਉੱਥੇ ਸੁਰਤੀ ਚਲੀ ਜਾਏਗੀ। ਬਹੁਤ ਮਨ ਦੀ ਤਾਕਤ ਹੈ। ਹਰਿਮੰਦਰ ਸਾਹਿਬ, ਉੱਥੇ ਸੁਰਤੀ ਚਲੀ ਜਾਏਗੀ। ਸੋ ਦਾਸ ਪਾਣੀ ਪੀਂਦਾ ਹੈ, ਕਹਿੰਦਾ ਸਮੁੰਦਰ ਪੀ ਰਿਹਾ ਹਾਂ, ਦੁੱਧ ਪੀ ਰਿਹਾ, ਆਪਣੀ ਫੀਲਿੰਗ ਹੋਏਗੀ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ ਜੀ। ਆਪਣੀ ਖੁਸ਼ੀ ਨਾ ਗਵਾ। ਕੀ ਪ੍ਰਾਪਤ ਕਰਨਾ ਹੈ, ਦੇਹੀ ਚੋਂ ਮਿਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਬਖਸ਼ਣਹਾਰ ਹੈ ਜੀ। ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ।